ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਦਿਖਾਉਣੀਆਂ ਤੇ ਦੋਵੇਂ ਬਿਲਕੁਲ ਤਾਜ਼ੀਆਂ ਸੂਈਆਂ ਵਾ। ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਡੰਗ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਓ ਜੀ। ਬਾਕੀ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਖੜੋ ਤੇ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂ, ਕਿਰਪਾ ਮਾਲਕ ਦੀ।
ਚਲੋ ਕਿਰਪਾ ਚਾਹੀਦੀ ਜੀ। ਤੇ ਨਾਮ ਦੱਸ ਦਿਓ ਕਰੀ।
ਨਾਮ ਵੀ ਜੀ ਮੇਰਾ ਜਿੰਦਾ ਜੀ, ਫੋਨ ਨੰਬਰ ਹੈਗਾ ਨੜਿਨਵੇਂ ਇੱਕ ਚੁਤਾਲੀ ਸੱਠ ਤਿੰਨ ਚੁਰਾਨਵੇਂ। ਐਡਰੈਸ ਹੈਗਾ ਆਪਣਾ ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ, ਪੁਰਾਣੇ ਤਰਨਤਾਰਨ ਰੋਡ ਤੇ ਵੀ ਜੀ।
ਠੀਕ ਹੈ ਜੀ।
ਪਿੰਡ ਆਪਾਂ ਨੂੰ ਗਰਵਾਲੀ ਵੀ ਪੈਂਦਾ, ਮਸ਼ਹੂਰ ਆਪਣਾ ਚਾਟੀ ਵੜਨਾ ਜੀ।
ਠੀਕ ਹੈ ਜੀ।
ਹਾਂਜੀ, ਤਰਨਤਾਰਨ ਰੋਡ ਪੁਰਾਣਾ, ਜਿੱਥੇ ਬਾਬੇ ਦੀਪ ਸਿੰਘ ਦਾ ਗੁਰਦੁਆਰਾ, ਜਿੱਥੇ ਮਹਾਰਾਜ ਦਾ ਸੀਸ ਲੱਥਾ।
ਬਾਕੀ ਸ਼ਹੀਦਾਂ ਸਾਹਿਬ ਗੁਰਦੁਆਰਾ ਵੀ ਲਾਗੇ ਹੀ ਆ, ਹਨਾ?
ਹਾਂਜੀ ਹਾਂਜੀ, ਲਾਗੇ ਜੀ, ਇੱਥੋਂ ਆਪਾਂ ਨੂੰ ਤਿੰਨ ਕੁ ਕਿਲੋਮੀਟਰ ਪੈ ਜਾਂਦਾ।
ਠੀਕ ਹੈ ਜੀ। ਤੇ ਅੱਜ ਗਾਵਾਂ ਦੋ ਵਾ ਤੇ ਦੋਵੇਂ ਚੰਗੇ ਦੁੱਧ ਵਾਲੀਆਂ ਵਾ, ਹਨਾ?
ਦੋਵੇਂ ਚੰਗੇ ਦੁੱਧ ਵਾਲੀਆਂ, ਰਿਕਾਰਡ ਚੰਗਾ ਹਰਪੀ ਜੀ।
ਤੇ
ਇੱਕ ਸੂਈ ਆ ਕੱਲ ਤੇ ਇੱਕ ਕੱਲ ਸ਼ਾਮੀ ਸੂਈ ਸੀ, ਇੱਕ ਸਵੇਰੇ ਸੂਈ।
ਅੱਛਾ, ਮਤਲਬ ਦੋਵੇਂ ਕੱਲ ਪਰਸੋਂ ਦੇ ਵਿੱਚ ਹੀ ਸੂਈਆਂ ਵਾਂਗੇ, ਅੱਜ ਅਜੇ ਬੋਲੇ ਦੇ ਵਿੱਚ ਹੀ ਆ ਗਏ।
ਹਾਂਜੀ ਹਾਂਜੀ ਹਾਂਜੀ, ਕੱਲ ਕੱਲ ਹੀ ਸੂਈਆਂ ਦੋਵੇਂ। ਹਾਂਜੀ, ਬੌਲੇ ਚ ਹਰਪੀ ਜੀ।
ਠੀਕ ਹੈ ਜੀ। ਤੇ ਸ਼ੁਰੂਆਤ ਜਿਹੜੀ ਹੈ ਚਿੱਟੀ ਗਾਂ ਤੋਂ ਹੀ ਕਰ ਲਈ ਆਪਾਂ।
ਇਹ ਤੋਂ ਕਰ ਲੈਂਦੇ ਵੀਰ ਜੀ।
ਮਗਰ ਵੱਛੀ,
ਮਗਰ ਵੱਛੀ ਆ ਗਈ ਹਰਪੀ ਜੀ, ਨਾੜੂ ਤੇ ਬੱਚਾ ਹੈ।
ਵੱਛੀ ਉਹਦੀ ਬੜੀ ਕਮਾਲ ਦੀ ਆ, ਨਾੜੂ ਜਿਹੜਾ ਤਾਜ਼ਾ ਹੀ ਆ ਨਾਲ।
ਹੂੰ ਹਾਂਜੀ, ਵੱਛੀ ਚ।
ਤੇ ਆਹ ਇੱਕ ਵਾਰੀ ਥਣ ਦੇਖ ਸਕਦੇ ਜਿਹਦੇ ਲਾਗੇ ਤਾਂ ਵੱਛੀ ਬੜੀ ਸੋਹਣੀ ਆ ਗਈ ਜਿਹੜੀ ਇਹਦੇ ਮਗਰ।
ਹੂੰ ਹੂੰ
ਕਿੰਨਾ ਕੁ ਦੁੱਧ ਭਰੀ ਜਾਓਗੇ ਵੀਰ ਜੀ?
ਹਰਪ੍ਰੀਤ ਜੀ, ਵੇਖਣ ਨੂੰ ਲਿਬਾਸ ਚੰਗਾ ਵਾ, ਚੌਵੀ ਪੰਜੀ ਕਿਲੋ ਤਾਂ ਭਰੂਗੀ।
ਅੱਛਾ, ਖੋਲੋ ਫਿਰ ਤੋਰੀਏ।
ਹਾਂਜੀ ਹਾਂ, ਜਿਹੜੇ ਕੋ ਬੌਲਾ ਪੰਦਰਾਂ ਕਿਲੋ ਸਟਾਰਟਿੰਗ ਕੀਤੀ ਹੈ ਵੱਛੀ ਨੇ, ਸਾਫ ਨਹੀਂ ਵੈੜ ਕੀਤੀ
ਠੀਕ ਹੈ ਜੀ। ਆਜੋ ਲੈ ਵੀਰ ਜੀ ਫਿਰ। ਬਾਕੀ ਇਹ ਵੀ ਰੱਸੀ ਦਾ ਥੋੜਾ ਜਿਹਾ ਕਰਦੀ ਆ ਤਰ੍ਹਾਂ,
ਹਰਪ੍ਰੀਤ ਜੀ, ਤੁਹਾਨੂੰ ਪਤਾ ਹੈ ਨਵਾਂ
ਬਾਕੀ ਥੱਲਿਓਂ ਚੰਗੀ ਬਣੀ ਆ। ਇੱਕ ਇਹ ਵੀ ਤਾਜੀ ਸੂਈ ਆ, ਮਗਰ ਵੱਛੀ ਵੀ ਚੰਗੀ ਆ ਗਈ ਹੈ।
ਇਹ ਹੁੰਦਾ ਨਾ, ਕੋਈ ਰੱਸੀ ਰੁੱਸੀ ਦੀ ਲੋੜ ਨਹੀਂ। ਹਾਂ, ਚਵਾਈ ਚੂਈ ਚੰਗੀ।
ਹਾਂ, ਦੇਖ ਸਕਦੇ ਜੀ, ਅਜੇ ਉੱਨੀ ਇੱਕੀ ਭਲਾਂ ਜਿਹੜੀਆਂ ਹਵਾਨੇ ਤੇ ਹੈਗੀਆਂ ਵਾ,
ਇਹ ਭਲਾ ਕਰਕੇ ਆ ਤੇ ਮਗਰੋਂ ਹੀ ਮੜੀ ਵਿਖਾ ਦਿਓ।
ਤੇ ਇਹ ਆ ਵੀ ਥਾਣ ਇਹਨੇ ਚੰਗੇ ਕੱਢ ਜਾਣੇ ਆ ਜੀ।
ਹਾਂ, ਇਹ ਭਲ ਭੂਲ ਹਰਪ੍ਰੀਤ।
ਹਾਂਜੀ,
ਹੂੰ ਹੂੰ
ਠੀਕ ਹੈ ਜੀ। ਬਾਕੀ ਹਵਾਨਾ ਗਾਂਹ ਪਛਾਣ ਨੂੰ ਅੱਗੇ ਦੋਵਾਂ ਪਾਸਿਆਂ ਚੰਗਾ ਵਾ। ਲੈ ਜਾ ਥੋੜੀ ਜਿਹੀ ਅੱਗੇ ਕਰਾਂ ਵੀਰ ਜੀ। ਹਾਂ, ਦੇਖ ਸਕਦੇ ਗੁਲਾਬੀ ਰੰਗ ਦੇ ਚਾਰੇ ਥਾਣੇ ਆ ਤੇ ਇੱਕੋ ਜਿਹੇ ਗੈਪ ਤੇ ਤੇ ਇੱਕੋ ਜਿਹੇ ਸਾਈਜ਼ ਦੇ ਆ। ਲੈ ਜਾ ਵੀਰ ਜੀ।
ਤੇ
ਮੁੱਲ ਕਰੀਏ ਤੇ ਹਰਪ੍ਰੀਤ ਜੀ ਇਹਦਾ ਕਰਦੇ ਜੇ ਅੱਸੀ ਹਜ਼ਾਰ।
ਅੱਛਾ,
ਜਿਹੜਾ ਮੁੱਲ ਆ, ਭੈਣ ਭਰਾ ਕਹੀ ਜਾਂਦੇ ਨਾ ਵੀ ਤੁਸੀਂ ਆਹ ਪਾਇਆ ਤੇ ਦੇਣੀ ਕਿੰਨੇ ਦੀ, ਮੁੱਲ ਇਹਦਾ ਅੱਸੀ ਹਜ਼ਾਰ ਆ, ਬਹੱਤਰ ਦੀ ਦੇ ਦਾਂ।
ਹਾਂਜੀ ਹਾਂਜੀ, ਬਹੱਤਰ ਹਜ਼ਾਰ ਦੀ ਦੇ ਦੇਣੀ।
ਹਾਂਜੀ, ਉਹ ਚੋਂ ਆਏ ਗਿਆਨ ਦਾ ਮਾਨਤਾਨ ਕਰਦਾ।
ਮਾਨਤਾਨ ਮੌਕੇ ਤੇ ਕਰ ਦੋਗੇ?
ਕਰਾਂਗੇ ਵੀਰ ਜੀ, ਕਰਾਂਗੇ ਕੋਈ ਗੱਲ।
ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ, ਕੋਈ ਫੋਨ ਲਾਵੇ ਜ਼ਰੂਰ ਦਵਾਂਗੇ ਜੀ। ਵੈੜ ਚੰਗੀ ਆ, ਕੋਈ ਛੱਡ ਕੇ ਨਹੀਂ ਜਾਂਦਾ, ਜਾਂ ਕੋਈ ਮੈਂ ਨਿੰਦ ਕੇ ਜਾਊ, ਆਉਣ ਜਾਣ ਦਾ ਤੇਲ ਦਾ ਖਰਚਾ।
ਤੇ ਬਾਕੀ ਇੱਕ ਵਾਰੀ ਆ ਲਾਇਓ ਫੁਲਕਾਰੀ ਉੱਪਰੋਂ ਚੰਗੀ ਤਰ੍ਹਾਂ ਦਾ।
ਆਹ ਲਓ ਵੀਰ ਜੀ, ਆਹ ਲਓ।
ਆਹ ਦੇਖ ਸਕਦੇ ਰੰਗ ਰੂਪ ਇੱਕ ਵਾਰੀ ਤੁਹਾਨੂੰ ਦਿਖਾ ਦਈਏ।
ਸਾਰੀ ਚੰਗੀ ਹਰਪ੍ਰੀਤ ਜੀ, ਪਤਲੀ ਚਮੜੀ ਦੀ ਆ, ਦੁੱਧ ਵੀ ਉਹਨੇ ਦੇਣਾ ਜਿਹੜਾ ਮਾਸਾ ਲਿੱਸਾ ਆ, ਚੰਮ ਨੇ ਦੁੱਧ ਥੋੜਾ ਦੇਣਾ।
ਆਹ ਦੇਖ ਸਕਦੇ ਜੀ। ਹਾਂਜੀ, ਨਾਲੇ ਇਹ ਤਾਜ਼ੀ ਸੂਈ ਆ ਤੇ ਪੂਰੀ ਚਿੱਟੀ ਆ ਦੋਨਾਂ ਪਾਸੇ।
ਹਾਂਜੀ ਹਾਂਜੀ।
ਚਲੋ ਕਰ ਦੋ। ਠੀਕ ਹੈ ਜੀ।
ਹਬੀ ਦਾ ਥਣੋਂ ਖਾ ਕਰਮ ਵਾਲੀ ਦਾ।
ਤੇ ਹੁਣ ਇੱਕ ਆਹ ਕਾਲੇ ਰੰਗ ਦੀ ਆ ਗਈ ਵੈੜ। ਥਣ ਜਿਹੜਾ ਵਾ ਬੜਾ ਕਮਾਲ ਦਾ ਜਿਹੜਾ ਇਹਨੂੰ
ਹੂੰ ਹਰਪ੍ਰੀਤ ਵੀ ਥੋੜਾ ਰੱਸੀ ਦਾ ਕਰਦੀ ਆ, ਉੱਤੇ ਖੁੱਲੀ ਰਹੀ ਰਹਿਣ ਕਰਕੇ ਨਾ ਇਹ ਮਾੜਾ ਰੱਸੀ ਦਾ ਕਰਦੀ ਵਿਚਾਰੀ ਵੀ ਨਾੜੂ ਦੇ ਨਾਲ।
ਆ ਥੱਲੇ ਇੱਕ। ਤੇ ਇਹ ਵੀਰ ਜੀ ਕਿੰਨੇ ਕੁ ਚਿਰ ਦੀ ਸੂਈ?
ਇਹ ਇਹ ਹਰਪ੍ਰੀਤ ਜੀ, ਇਹ ਕੱਲ ਸ਼ਾਮ ਦੀ ਸੂਈ ਵੈੜ। ਹਾਂਜੀ, ਇਹਦੇ ਮਗਰ ਵੱਛਾ ਆ ਗਿਆ ਜੀ।
ਅੱਛਾ, ਤੇ ਇਹਦੇ ਮਗਰ ਵੱਛਾ ਆ ਗਿਆ ਹਨਾ। ਟੀਕਾ ਕਿਸੇ ਵੇਲੇ ਨੂੰ ਚੰਗਾ ਭਰਾਇਆ ਹਨਾ।
ਚੰਗਾ ਭਰਾਇਆ ਕਰਮ ਵਾਲਾ, ਚਲੋ ਇਹਨਾਂ ਵੀ ਆਉਣਾ ਆ।
ਹਾਂਜੀ ਹਾਂਜੀ।
ਹਾਂਜੀ,
ਤੇ ਇਹ ਵੀ ਅਜੇ ਬੋਲੇ 'ਚ ਹੀ ਆ ਹਨਾ।
ਬੋਲੇ ਜੀ ਹਰਪ੍ਰੀਤ ਜੀ, ਇਹਦੇ ਇਹਨੂੰ ਚਵਾਈ ਹਰਪ੍ਰੀਤ ਜੀ ਹੁਣ ਤੀਜੀ ਚਵਾਈ ਹੋਣੀ ਹੈ ਜੀ,
ਤੀਸਰੀ ਤੀਸਰੀ ਚਵਾਈ ਇਹਨਾਂ ਦੀ ਹੋਣੀ ਹੈ ਜੀ।
ਹੋਣ ਵਾਲੀ ਆ ਚਵਾਈ। ਇਹਦੇ ਵੀਡੀਓ ਕਰਕੇ ਅੱਠ ਵੱਜ ਗਏ।
ਦੋਵਾਂ ਗਾਵਾਂ ਦੀ ਚਵਾਈ ਅਜੇ ਹੋਣੀ ਹੈ। ਜੇ ਸਵੇਰੋਂ ਸਵੇਰ ਦਾ ਟਾਈਮ ਹੈ, ਆਪਾਂ ਦੇਖ ਸਕਦੇ ਜੀ ਉਤਰੇ ਧੁੰਦ ਪਈ ਹੈ ਬਾਹਰ। ਇਹ ਥੋੜਾ ਡਰਦੀ ਡਰਦੀ ਹੈ ਸਾਡੇ ਕੋਲ।
ਕਰਦੀ ਹਰਪ੍ਰੀਤ ਜੀ ਰੱਸੀ ਨਾ ਪਵਾਈ ਆ, ਰੱਸੀ ਦੀ ਔਲ ਕਰਦੀ ਆ।
ਹਾਂ ਦੇ ਝੱਬੂ ਦਾ ਥੋੜਾ ਜਿਹਾ ਕਰਦੀ ਆ।
ਹਾਂ,
ਬਾਕੀ ਥਣ ਜਿਹੜਾ ਬੜਾ ਲਾਜਵਾਬ ਹੈ।
ਬਹੁਤ ਚੰਗਾ ਹਰਪ੍ਰੀਤ ਜੀ, ਆਪਾਂ ਮਾੜੀਆਂ ਧਾਰਾਂ ਮਰਾ ਕੇ ਵਿਖਾਉਣੀਆਂ ਭੈਣ ਭਰਾਵਾਂ ਨੂੰ।
ਠੀਕ ਆ, ਉਹ ਦੇਖ ਸਕਦੇ ਜੀ।
ਹੂੰ
ਲੈ ਜਾਓ। ਬਾਕੀ ਇਹ ਆ ਵੀ ਗਾਵਾਂ ਦੋਵੇਂ ਚੰਗੇ ਦੁੱਧ ਵਾਲੀਆਂ ਵਾ। ਬਾਕੀ ਇਹ ਭਲਾਂ ਤੋਂ ਬਾਹਰ ਆ, ਉਹ ਥੋੜੀ ਥੋੜੀ ਭਲਾਂ 'ਚ ਹੈਗੀ ਆ।
ਬਸ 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 ਬਸ, ਡਰਦੀ ਉਹਦਾ ਹਰਪ੍ਰੀਤ
ਹਾਂਜੀ। ਤੇ ਉਤਰਾ ਠੰਡੀ ਧੀਰੀ ਜੇ
ਮਾੜਾ ਹਰਪ੍ਰੀਤ ਇੱਧਰ ਹੁਣੇ ਧਾਰਾਂ ਮਰਾਉਣੀਆਂ।
ਦਿਖਾ ਹੀ ਦਿਆ। ਆਹ ਬੱਚਾ ਜੀ, ਅਜੇ ਤਾਜ਼ਾ ਹੀ ਆ ਬੱਚਾ ਬਿਲਕੁਲ। ਅਜੇ ਆਹ ਦੇਖ ਸਕਦੇ ਦੁੱਧ ਚੁੰਗਣ ਦੀ ਨਹੀਂ ਜਾਂਚ ਬੱਚੇ ਨੂੰ। ਤੇ ਨਾੜੂ ਵੀ ਜਿਹੜਾ ਇਹਦੇ ਨਾਲ ਤਾਜ਼ਾ ਹੀ ਆ। ਆਹ ਦੇਖ ਸਕਦੇ ਥਣ ਦੇ ਆਪਾਂ ਲਾਗੇ ਤੋਂ ਥਣ ਬੜਾ ਕਮਾਲ ਦਾ ਜਿਹੜਾ।
ਇਹ ਆਪਣੀ ਚਵਾਈ ਵੇ, ਇਹ ਚਵਾਈ ਵੇ, ਪੰਪ ਲੱਗਾ ਕੇ। ਹਾਂਜੀ,
ਠੀਕ ਹੈ, ਦਿਖਾ ਦਿਓ ਜਵਾਬ ਫਿਰ ਜੀ।
ਇਧਰ
ਪਿਛਲੇ ਥਣਾਂ ਦਾ ਜਵਾਬ ਦਿਖਾ ਦਾਂ।
ਇਹ ਆ ਵੀ ਹੈਗੀ ਠੰਡੀ ਧੀਰੀ ਆ।
ਹੈ ਪੋਲੀ ਰੂ ਵਰਗੀ ਤੇ ਚਵਾਈ ਚਵਾਈ ਤੋਂ ਨਹੀਂ ਕੋਈ ਆਖੂਗਾ ਵੀ ਚਵਾਈ ਗਲਤ ਹੈ।
ਚਲੋ ਠੀਕ ਆ।
ਇਧਰ ਆ ਪੀ ਦਾ ਉਦਾਂ ਡਰੀ ਜਾਂਦੀ ਆ।
ਉਸ ਤਰ੍ਹਾਂ ਥੋੜਾ ਡਰਦੀ ਡਰਦੀ ਆ।
ਹਾਂ, ਡਰਦੀ ਡਰਦੀ ਆ।
ਤੇ
ਥੱਲੇ ਮਾੜਾ ਲਿਬਾਸ ਵਿਖਾ ਹਰਪ੍ਰੀਤ, ਬਹਿ ਕੇ ਮਾੜਾ।
ਆਹ ਦੇਖ ਸਕਦੇ ਜੀ। ਤੇ ਉਸ ਤਰ੍ਹਾਂ ਇਹ ਦੁੱਧ ਕਿੰਨਾ ਕੁ ਭਰੀ ਜਾਊਗੀ?
ਇਹ ਵੀ ਹਰਪ੍ਰੀਤ ਬਾਈ ਤੇਈ ਕਿਲੋ ਦੁੱਧ ਇਹਨੂੰ ਕੀ ਜਾਂਦਾ।
ਤੇ ਇਹਦਾ ਫਿਰ ਮੁੱਲ
ਇਹ ਦੇ ਦੀ ਆਪਾਂ ਜਿਹੜੀ ਪਚਾਸੀ ਹਜ਼ਾਰ ਦੀ, ਅੱਸੀ ਦੀ,
ਕਰਦੇ ਮਾਨਤਾ ਨੂੰ। ਹੋਰ ਹੋਣ ਦੋ ਥੱਲੇ।
ਦੋ
ਅਠੱਤਰ ਦੀ।
ਅਠੱਤਰ ਦੀ ਦੇ ਦੀ।
ਚਲੋ ਕੋਈ ਫੋਨ ਲਾਊਗਾ ਤੇ ਠੀਕ ਆ, ਕੋਈ ਫੋਨ ਲਾਊਗਾ ਤੇ ਮੁੱਕ।
ਲੱਭਦਾ ਨਹੀਂ ਬਾਹਰੋਂ ਕੋਈ। ਦੇਵਾਂਗੇ ਜ਼ਰੂਰ ਹਰਪ੍ਰੀਤ ਜੀ, ਮੋੜਨਾ ਥੋੜਾ ਇੱਕ ਵਾਰੀ ਵੱਛੀ ਦੇ ਥਣ ਭਾਂਡਾ ਤੇ ਵੇਖ।
ਹਾਂ, ਬਾਕੀ ਇਹ ਆ ਵੀ ਜਿੰਨੇ ਵੀ ਆ ਸਫਾਈਆਂ 'ਚ ਆ ਪੂਰੀ।
ਵੈੜ ਹੈ ਕਿੱਡੀ, ਕੱਦ ਪੁੱਤ ਵੇ। ਹਾਂ, ਫੁੱਲ ਵੱਡੀ ਵੈੜ ਹੈ ਕੋਈ ਤੇਰੇ ਹਰਪ੍ਰੀਤ ਉੱਤੋਂ।
ਤੇ ਤੇ ਬਾਕੀ ਆਪਣੀ ਕੋਈ ਤਸੱਲੀ ਕਰਕੇ ਤੇ ਵੇਚ ਚਾਖ ਕੇ ਖੜੇ।
ਇਧਰੇ ਉੱਤੋਂ ਕੋਈ ਲਿੱਸੀ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਵੈੜ।
ਹਾਂਜੀ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ, ਜੋ ਵੀ ਆ ਤੁਹਾਡੇ ਸਾਹਮਣੇ ਹੀ ਆ।
ਹਾਂਜੀ।